ਸਤਿ ਸ੍ਰੀ ਅਕਾਲ ਦੋਸਤੋ, ਅ, ਸਾਰੇ ਭਰਾਵਾਂ ਨੂੰ। ਅੱਜ ਜਿਹੜਾ ਬਲੌਗ ਬਣਾਉਣ ਲੱਗੇ ਆ, ਇਸ ਦੇ ਵਿੱਚ ਇੱਕ ਵਧੀਆ ਜਾਣਕਾਰੀ ਦੇਣ ਜਾ ਰਹੇ ਹਾਂ। ਜਿਹੜੇ ਮੇਰੇ ਵੀਰ ਅ, ਟੈਂਟ ਦਾ ਕੰਮ ਕਰਦੇ ਨੇ, ਟੈਂਟ ਜਾਂ ਕੈਟਰਿੰਗ ਦਾ ਕੰਮ ਕਰਦੇ ਨੇ, ਉਹਨਾਂ ਦੇ ਲਈ ਇਹ ਵੀਡੀਓ ਵਧੀਆ ਹੋ ਸਕਦੀ ਹੈ, ਕਿਉਂਕਿ ਇੰਡੀਆ ਦੇ ਵਿੱਚ ਟੈਂਟ ਦੇ ਵਿੱਚ ਪਹਿਲਾਂ ਹੀ ਆਲਰੇਡੀ ਬਹੁਤ ਜ਼ਿਆਦਾ ਕੁਆਲਿਟੀ, ਬਹੁਤ ਜ਼ਿਆਦਾ ਵੈਰਾਈਟੀ ਆਉਂਦੀ ਹੈ ਅਤੇ ਕੰਪੀਟੀਸ਼ਨ ਟਫ ਵੀ ਹੋ ਰਿਹਾ ਉਹਨਾਂ ਸਾਰਿਆਂ ਦੇ ਲਈ। ਸੋ ਉਸ ਦੇ ਵਿੱਚੋਂ ਥੋੜ੍ਹਾ ਜਿਹਾ ਅਲੱਗ ਕੀ ਕਰ ਸਕਦੇ ਨੇ, ਕਿਵੇਂ ਆਪਣੇ ਬਿਜ਼ਨਸ ਨੂੰ ਵਧੀਆ ਬਣਾ ਸਕਦੇ ਨੇ ਅਤੇ ਕੀ ਕੁਛ ਅਲੱਗ ਹੈ ਜਿਹੜਾ ਤੁਸੀਂ ਕਰਕੇ ਕਸਟਮਰ ਨੂੰ ਆਪਣੇ ਵੱਲ ਅਟਰੈਕਟ ਕਰ ਸਕਦੇ ਆ, ਆਪਣੇ ਕੰਮ ਦੇ ਵੱਲ। ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਸਾਰੀ ਵੀਡੀਓ। ਲੋ ਵੀ ਦੋਸਤੋ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਕਨੇਡਾ ਦੇ ਪ੍ਰੋਗਰਾਮਾਂ ਦੇ ਵਿੱਚ ਟੈਂਟ ਦਾ ਕੰਮ ਕਿਵੇਂ ਦਾ ਹੁੰਦਾ ਹੈ। ਜਿਹੜੇ ਵੀਰ ਆਪਣੇ ਉੱਥੇ ਟੈਂਟ ਦਾ ਕੰਮ ਕਰਦੇ ਆ, ਉਹਨਾਂ ਦੇ ਲਈ ਵੀ ਦਿਖਾਉਣ ਜਾ ਰਹੇ ਹਾਂ ਵੀ ਅੱਜ ਕਨੇਡਾ ਦੇ ਵਿੱਚ ਕਿਵੇਂ ਦੇ ਟੈਂਟ ਜਿਹੜੇ ਲੱਗਦੇ ਨੇ। ਸੋ ਆਪਣੇ ਬੜੀ ਅਲੱਗ-ਅਲੱਗ ਤਰ੍ਹਾਂ ਦੀ ਫਰਮਾਇਸ਼ ਹੁੰਦੀ ਆ ਵੀ ਇਹ ਕਲਰ ਦਾ ਹੋਵੇ, ਇਸ ਤਰ੍ਹਾਂ ਦਾ ਹੋਵੇ, ਲੇਕਿਨ ਇੱਥੇ ਨਾ ਸਟੈਂਡਰਡ ਇੱਕੋ ਤਰ੍ਹਾਂ ਦੇ ਟੈਂਟ ਦੇਖਣ ਨੂੰ ਮਿਲਦੇ ਆ। ਅਤੇ ਟੈਂਟ ਦੇ ਵਿੱਚ ਕੀ ਹੈ, ਇਹ ਦੇਖੋ, ਇਹ ਇਸ ਤਰ੍ਹਾਂ ਟਰਾਇੰਗਲ ਸ਼ੇਪ ਬਣਦੀ ਆ ਸਾਰਿਆਂ ਦੀ ਸੈਂਟਰ ਦੇ ਵਿੱਚ ਲਗਾ ਕੇ, ਅਤੇ ਇਹ ਉੱਤੇ ਤੋਂ ਥੱਲੇ ਲਮਕਵਾਂ ਇੱਕ ਇਸ ਦੇ ਉੱਤੇ ਸਰੀਆ ਲੱਗਿਆ ਹੋਇਆ, ਉਸ ਦੇ ਨਾਲ ਸਾਈਡਾਂ ਦੇ ਉੱਤੇ ਇਹ ਰੋਪਿੰਗ ਕੀਤੀ ਹੋਈ ਹੈ, ਮੀਨਜ਼ ਇੱਕ ਲੋਹੇ ਦੀ ਰੱਸੀ ਦੇ ਨਾਲ ਚਾਰੇ ਕੋਨਿਆਂ 'ਤੇ ਇਸ ਨੂੰ ਬੰਨਿਆ ਹੋਇਆ, ਬੜਾ ਟਾਈਟ ਹੋ ਜਾਂਦਾ। ਇਹ ਐਂਗਲ ਪਾ ਕੇ ਸਿੰਪਲ ਲਗਾਉਣਾ ਵੀ ਸੌਖਾ, ਆਪਣੇ ਤਾਂ ਘਣ ਸੋਮਿਆਂ ਦੇ ਨਾਲ ਹੀ ਚੱਲਦਾ ਰਹਿੰਦਾ ਸਾਰਾ ਕੁਝ, ਵੀ ਘਣ ਸੋਮੇ ਮਾਰ ਮਾਰ ਚੱਲੀ ਜਾਂਦਾ। ਇੱਥੇ ਕੁਛ ਕੱਸਣਾ ਨਹੀਂ, ਕੁਛ ਛੱਡਣਾ ਨਹੀਂ, ਕੁਛ ਹਾਰਡ ਵਰਕ ਨਹੀਂ। ਬਸ ਇਹ ਥੱਲੇ ਇਹ ਸਟੈਂਡ ਹੈ, ਇਸ ਦੇ ਵਿੱਚ ਆ ਪੋਲ ਪਾਤੇ, ਉੱਤੇ ਫੇਰ ਸਟੈਂਡ ਹੈ, ਕਲੈਂਪਿੰਗ ਹੋਈ ਵੀ ਹੈ ਇਹਨਾਂ ਦੇ ਵਿੱਚ ਜੁਆਇੰਟ ਕਰਕੇ, ਤੇ ਇਹ ਰੋਪ ਜਿਹੜੀ ਲੋਹੇ ਦੀ ਇਹ ਚਾਰੋਂ ਕੋਨਿਆਂ ਨੂੰ ਜੋੜ ਦਿੰਦੀ ਹੈ। ਸੈਂਟਰ ਦੇ ਵਿੱਚ ਬਿਲਕੁਲ ਉੱਤੇ ਨੂੰ ਇੱਕ ਰੱਸੀ ਲੱਗਦੀ ਹੈ, ਜਿਸ ਦੇ ਉੱਤੇ ਸਾਰਾ ਇਹ ਸ਼ੇਪ ਬਣਾ ਦਿੰਦਾ ਟਰਾਇੰਗਲ ਦੀ ਸ਼ੇਪ ਦੀ। ਸੋ ਬਿਲਕੁਲ ਈਜ਼ੀ ਟੂ ਯੂਜ਼ ਅਤੇ ਦੂਸਰੇ ਪਾਸੇ ਵਧੀਆ ਵੀ ਲੱਗਦਾ ਦੇਖਣ ਨੂੰ। ਅਤੇ ਟੇਬਲ ਹੈਗੇ ਨੇ ਸਾਰੇ ਫੋਲਡੇਬਲ ਨੇ। ਇਸ ਤਰ੍ਹਾਂ ਦਾ ਟੇਬਲ ਹੈ, ਇਹ ਫੋਲਡ ਹੋ ਕੇ ਇਹ ਦੋ ਪੋਰਸ਼ਨ ਦੇ ਵਿੱਚ ਹੈ। ਇਹ ਦੇਖੋ, ਇਹ ਹੈ, ਇਹ ਸੈਂਟਰ ਪੁਆਇੰਟ ਆ ਬਿਲਕੁਲ, ਇੱਥੋਂ ਇਹ ਫੋਲਡ ਹੋ ਜਾਂਦਾ ਸਾਰਾ ਹੀ। ਕੁਰਸੀਆਂ ਨੇ, ਕੁਰਸੀਆਂ ਸਾਰੀਆਂ ਫੋਲਡੇਬਲ ਨੇ। ਆਪਣੇ ਕੁਰਸੀਆਂ ਦੇ ਉੱਤੇ ਬੜੀ ਫਰਮਾਇਸ਼ ਹੁੰਦੀ ਆ ਵੀ ਕੱਪੜੇ ਵਧੀਆ ਹੋਣ, ਇਹ ਹੋਣ, ਲੇਕਿਨ ਇੱਥੇ ਇਹ ਦੇਖੋ, ਇਹ ਚੇਅਰ, ਇਹ ਲਓ ਜੀ, ਬਸ ਇਹ ਇੰਨੀ ਕੁ ਜਗ੍ਹਾ ਘੇਰਦੀ ਆ ਇਹ। ਅਤੇ ਆਹ ਲਓ, ਬਿਲਕੁਲ ਸਟੈਂਡਿੰਗ ਦੇ ਵਿੱਚ ਕੋਈ ਸਪੇਸ ਨਹੀਂ ਕਵਰ ਕਰਨਾ। ਇਸ ਨੂੰ ਖੋਲ੍ਹ ਕੇ ਫੋਲਡੇਬਲ ਚੇਅਰਾਂ ਨੇ, ਇਹ ਵਧੀਆ ਚੇਅਰ ਤਿਆਰ। ਥੱਲੇ ਜੇਕਰ ਕਿਸੇ ਨੇ ਮੈਟਿੰਗ ਕਰਵਾਉਣੀ ਹੋਵੇ ਤਾਂ ਮੈਟਿੰਗ ਦੀ ਬਜਾਏ ਇੱਥੇ ਘਾਹ ਲੱਗਦਾ ਹੈ। ਘਾਹ ਦੇਖੋ ਕਿੰਨਾ ਵਧੀਆ ਹੈ। ਘਾਹ ਵੀ ਜਿਸ ਤਰ੍ਹਾਂ ਦੇ ਆਪਣੇ ਮੈਟ ਨੇ, ਸੇਮ ਉਸ ਤਰ੍ਹਾਂ ਦੀ ਮੈਟਿੰਗ ਹੋ ਜਾਂਦੀ ਹੈ। ਕੋਈ ਇਹਨਾਂ ਦੇ ਉੱਤੇ ਕੱਪੜਾ ਵਿਛਾਉਣ ਦੀ ਲੋੜ ਨਹੀਂ, ਕੋਈ ਕਿਸੇ ਕੁਰਸੀ 'ਤੇ ਕੱਪੜਾ ਚੜਾਉਣ ਦੀ ਲੋੜ ਨਹੀਂ, ਸਭ ਕੁਝ ਚੀਪ ਐਂਡ ਬੈਸਟ। ਲੇਕਿਨ ਰੇਟ ਦੀ ਗੱਲ ਕਰੀਏ ਤਾਂ ਰੇਟ ਆਪਣੇ ਇੰਡੀਆ ਨਾਲੋਂ ਕਿਤੇ ਜ਼ਿਆਦਾ ਮਹਿੰਗਾ ਹੈ। ਇਹ ਇਸ ਤਰ੍ਹਾਂ ਉੱਤੇ ਲੱਗ ਜਾਂਦਾ ਹੈ, ਕੋਈ ਕੱਸਣਾ ਵੀ ਹੈ ਨਹੀਂ। ਸਾਰੀ ਜਿਹੜੀ ਉਹ ਟੇਪ ਹੁੰਦੀ ਹੈ ਆਪਣੇ ਚਿਪਕਾਉਣ ਵਾਲੀ, ਉਹ ਟੇਪਿੰਗ ਹੋਈ ਵੀ ਹੈ ਇਸ ਤਰ੍ਹਾਂ ਦੇ, ਅਤੇ ਇਸ ਦੇ ਵਿੱਚੋਂ ਹੀ ਇਹ ਏਅਰ ਵੈਂਟੀਲੇਸ਼ਨ ਵਾਸਤੇ ਵਿੱਚੋਂ ਛੱਡਿਆ ਹੋਇਆ। ਇਸ ਨੂੰ ਤੁਸੀਂ ਓਪਨ ਵੀ ਕਰ ਸਕਦੇ ਹੋ, ਬੰਦ ਵੀ ਕਰ ਸਕਦੇ ਹੋ। ਜੇ ਠੰਡ ਆ ਤਾਂ ਇਹਨੂੰ ਬੰਦ ਕਰ ਦਿਓ, ਜੇ ਗਰਮੀ ਆ ਤਾਂ ਇਹਨੂੰ ਓਪਨ ਕਰ ਲਓ। ਇਹ ਜੇਕਰ ਵਿੱਚ ਇਸ ਦੇ ਕੁਛ ਲਾਉਣਾ ਹੋਵੇ ਤਾਂ ਉਸ ਦੇ ਲਈ ਵੀ ਆਪਸ਼ਨ ਦਿੱਤੀ ਹੋਈ ਹੈ।
ਜੇਕਰ ਰੋਪਿੰਗ ਵਗੈਰਾ ਕੁਛ ਜਾਂ ਹੋਰ ਇਨ ਬਿਟਵੀਨ ਕੁਛ ਸਟੈਂਡ ਤੁਸੀਂ ਲਗਾਉਣਾ ਹੋਵੇ ਤੇ ਵਧੀਆ ਚੀਜ਼ ਹੈ। ਬਣ ਕੇ ਕਿਸ ਤਰ੍ਹਾਂ ਦਾ ਲੱਗਦਾ ਉਹ ਤੁਹਾਨੂੰ ਦਿਖਾਉਣਾ ਹੁਣ। ਇਹ ਲਓ ਜੀ, ਉੱਪਰ ਤੋਂ ਇਸ ਤਰ੍ਹਾਂ ਦਾ ਬਣ ਜਾਂਦਾ। ਇਹ ਪਲੇਨ ਕਰਨਾ ਹੈ ਜਾਂ ਦੋ ਕਲਰ ਦਾ ਕਰਨਾ, ਤਿੰਨ ਕਲਰ ਦਾ ਕਰਨਾ ਹੈ, ਤੁਹਾਡੀ ਆਪਣੀ ਚੋਇਸ ਹੈ। ਲੱਗਿਆ ਹੋਇਆ ਬੜਾ ਸੋਹਣਾ ਲੱਗਦਾ। ਸੋ ਬਹੁਤ ਵਧੀਆ ਜਿਹੜਾ ਟੈਂਟ ਦਾ ਕੰਮ ਕਰਨ ਵਾਲੇ ਵੀਰ ਆ, ਜੇਕਰ ਅਜਿਹੀ ਟੈਕਨੋਲੋਜੀ ਆਪਣੇ ਉੱਥੇ ਇੰਡੀਆ ਦੇ ਵਿੱਚ ਵੀ ਅਪਣਾਉਂਦੇ ਆ ਤਾਂ ਉਹਨਾਂ ਦੇ ਕੰਮ ਨੂੰ ਜ਼ਰੂਰ ਵਧੀਆ ਹੁਲਾਰਾ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਭਰਾਵਾਂ ਤੱਕ ਜਿਹੜੇ ਆਪਣੇ ਟੈਂਟ ਕੈਟਰਿੰਗ ਦਾ ਕੰਮ ਕਰਦੇ ਨੇ। ਅਤੇ ਇੱਥੇ ਇੱਕ ਹੋਰ ਚੀਜ਼ ਤੁਹਾਨੂੰ ਦੱਸਦਾ, ਕੈਟਰਿੰਗ ਤੋਂ ਯਾਦ ਆ ਗਿਆ ਵੀ ਇੱਥੇ ਨਾ ਜਿਹੜੇ ਭਾਂਡੇ ਨੇ ਸਰਵ ਕਰਨ ਵਾਲੇ, ਇਹ ਪਏ ਨੇ, ਵੈਸੇ ਕੱਲ੍ਹ ਨੂੰ ਪ੍ਰੋਗਰਾਮ ਹੈ, ਅਤੇ ਸਾਰੇ ਪਿੱਤਲ ਦੇ ਨੇ ਟੋਟਲ, ਜਿਨ੍ਹਾਂ 'ਚ ਸਬਜ਼ੀਆਂ ਪਾਉਣੀਆਂ ਜਾਂ ਹੋਰ ਕੁਛ ਹੈ। ਕੜਾਹੀ ਹੈ ਇੱਕ, ਉਹ ਲੋਹੇ ਦੀ ਹੈ, ਉਹ ਆਪਣੇ ਵੀ ਲੋਹੇ ਦੀ ਹੁੰਦੀ ਹੈ। ਚਲੋ ਭੱਠੀਆਂ ਲੱਗੀਆਂ ਹੋਈਆਂ ਨੇ, ਅਤੇ ਬਾਕੀ ਜਿਹੜੇ ਭਾਂਡੇ ਨੇ ਜਿਨ੍ਹਾਂ 'ਚ ਸਰਵ ਕਰਨਾ ਉਹ ਸਾਰੇ ਪਿੱਤਲ ਦੇ ਨੇ। ਸੋ ਪਿੱਤਲ ਜਾਂ ਤਾਂਬੇ ਦੇ ਭਾਂਡੇ, ਅਤੇ ਬਾਕੀ ਪੱਖੇ ਦਾ ਆਪਣੇ ਵਰਗੇ ਹੀ ਆ ਸਾਰੇ, ਫਰਾਟੇ ਪੱਖੇ ਨੇ। ਹਵਾ ਬਹੁਤ ਜ਼ਿਆਦਾ ਮਾਰਦੇ ਨੇ, ਵੈਸੇ ਲੋੜ ਨਹੀਂ ਪੈਂਦੀ ਇੱਥੇ ਕਿਉਂਕਿ ਠੰਡਕ ਬਹੁਤ ਆ, ਪਰ ਫਿਰ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਮੌਸਮ ਥੋੜ੍ਹਾ ਗਰਮ ਆ ਤਾਂ ਉਸਦੇ ਲਈ ਇਹ ਚੀਜ਼ ਵੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਜਿਹੜੇ ਭਰਾ ਟੈਂਟ ਦਾ ਕੰਮ ਕਰਨਾ ਚਾਹੁੰਦੇ ਨੇ ਜਾਂ ਕਰਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ।